जो आतंकवाद और उग्रवाद पंजाब में बढ़ रहा है, how do we handle that?
ਇੱਕ ਘਟਨਾ ਵਾਪਰਦੀ ਹੈ, ਥੱਪੜ ਵੱਜਿਆ ਜੇ ਤੇ ਉਹ ਅੱਤਵਾਦ ਹੈ। ਵਨ ਸਾਈਡਡ ਗੱਲ ਸਾਹਮਣੇ ਆਈ, Kangna ਨੇ ਕਿਹਾ ਪੰਜਾਬ ਦੇ ਵਿੱਚ ਅੱਤਵਾਦ ਤੇ ਅਲਗਾਵਵਾਦ ਵੱਧ ਰਿਹਾ, ਇਹਦਾ ਕੀ ਹੋਊਗਾ? ਕਿਹੜਾ ਅੱਤਵਾਦ ਵੱਧ ਰਿਹਾ ਜੀ?
जो आतंकवाद और उग्रवाद पंजाब में बढ़ रहा है, how do we handle that?
Punjab ਦੇ ਵਿੱਚ ਜੇ ਦੋ ਆਜ਼ਾਦ ਜਿੱਤੇ ਆ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਲੋਕਾਂ ਨੇ ਵੋਟ ਪਾਇਆ ਤਾਂ ਜਿੱਤੇ ਆ। ਇਹ ਪੰਜਾਬ ਹੀ ਹੈ ਜਿਹੜਾ ਹਮੇਸ਼ਾ ਵਾਰ ਉਧਰੋਂ ਹੋਏ ਅਟੈਕਸ ਨੂੰ ਰੋਕਦਾ ਆਇਆ ਤੇ ਜੇ ਕੋਈ ਅੰਦਰ ਵੜ ਵੀ ਆਇਆ, ਵਾਪਸੀ ਤੇ ਧੀਆਂ ਨੂੰ ਚੱਕ ਕੇ ਲੈ ਜਾਂਦਾ ਸੀ ਜੇ, ਤੇ ਫਿਰ ਜਾਂਦਿਆਂ ਨੂੰ ਉਹ ਡੱਕ ਲੈਂਦੇ ਸੀ। ਇਹ ਪੰਜਾਬ ਹੀ ਸੀਗਾ।
ਬਿਲਕੁਲ।
ਜਦੋਂ ਇਹ ਸ਼ਬਦ ਬੋਲਿਆ ਗਿਆ ਕਿ Kangna ਰਣੌਤ ਦੇ ਉੱਤੇ ਕਿਸੇ ਤਰ੍ਹਾਂ ਦਾ ਪਰਚਾ ਹੋਊਗਾ, ਕਿ how dare you? ਕਿਸੇ ਨੇ ਅੱਜ ਤੱਕ ਕਿਹਾ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਅੱਤਵਾਦ ਫੈਲਿਆ? ਕਿਸੇ ਨੇ ਕਿਹਾ ਕਿ ਮਹਾਰਾਸ਼ਟਰ ਦੇ ਵਿੱਚ ਹੀ ਅੱਤਵਾਦ ਹੈ, ਯੂਪੀ ਦੇ ਵਿੱਚ ਅੱਤਵਾਦ ਹੈ? ਤੁਸੀਂ ਰੈਗੂਲਰਲੀ ਲਗਾਤਾਰ ਪਿਛਲੇ 4 ਸਾਲਾਂ 'ਚ ਪੰਜਾਬ ਦੇ ਵਿੱਚ ਖਾਲਿਸਤਾਨ, ਅੱਤਵਾਦ, ਟੈਰਰਿਸਟ, ਟੈਰਰਿਜ਼ਮ ਆ ਸ਼ਬਦ ਬੋਲ ਬੋਲ ਕੇ, ਬੋਲ ਬੋਲ ਕੇ ਪੰਜਾਬ ਨੂੰ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਪਾਉਣਾ ਚਾਹੁੰਦੇ ਹੋ? ਪੰਜਾਬ ਨੇ, ਖਾਸ ਤੌਰ ਤੇ ਸਿੱਖਾਂ ਨੇ ਇਹ ਪਾਸਟ 'ਚ ਇਤਿਹਾਸ ਵਾਰ-ਵਾਰ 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 ਦੁਹਰਾਇਆ। ਜਿਸ ਲੈਵਲ ਦਾ ਕਿਸੇ ਦਾ ਗੁਨਾਹ ਹੈ, ਉਸ ਲੈਵਲ ਤੇ ਉਹਨੂੰ ਸਜ਼ਾ ਮਿਲੀ ਹੈ। ਤਾਂ ਜਿੰਨੀ ਕੁ ਬਦਤਮੀਜ਼ੀ ਨਾਲ ਉਹ ਬੋਲੀ ਹੈ, ਉਹੋ ਜਿਹਾ ਥੱਪੜ ਵੱਜਿਆ।
ਉਹ ਤਾਂ ਹੁਣ ਵੀ ਘਟਨਾ ਤੋਂ ਬਾਅਦ ਵੀ ਫਿਰ ਬਿਆਨ ਉਹੀ।
ਮੈਂ ਫਿਰ ਕਹਿ ਰਿਹਾ, ਊਂ ਵੀ ਤਾਂ ਇਹ ਆਪਸ 'ਚ ਬਾਲੀਵੁੱਡ ਵਾਲੀਆਂ ਉਲਝ ਜਾਂਦੀਆਂ, ਥੱਪੜੋ ਥੱਪੜੀ ਹੋ ਜਾਂਦੀਆਂ, ਜੁੰਡੇ ਇੱਕ ਦੂਜੇ ਦੇ ਕਰ ਲੈਂਦੇ। ਪਹਿਲਾਂ ਤਾਂ ਮੈਨੂੰ ਇਹ ਲੱਗ ਰਿਹਾ ਕਿ ਹਾਲੇ ਪੂਰੀ ਗੱਲ ਸਾਹਮਣੇ ਆਉਣ ਦਿਓ, Kangna ਨੇ ਕੋਈ ਪੁੱਠੀ ਸਿੱਧੀ ਗੱਲ ਜ਼ਰੂਰ ਕੀਤੀ ਹੋਊਗੀ, ਇਹ ਮੇਰਾ ਅਨੁਮਾਨ ਹੈ।
ਹਾਂ, ਇਹ ਚਰਚਾ ਚੱਲ ਰਹੀ ਹੈ।
ਪਹਿਲੀ ਗੱਲ ਤਾਂ ਪ੍ਰਵੋਕ ਕੀਤਾ ਹੋਣਾ, ਜੇ ਉਹ 2008 ਬੈਚ ਦੀ ਹੈ ਤਾਂ ਇੰਨੇ ਸਾਲਾਂ ਦੀ ਡਿਊਟੀ ਦੇ ਵਿੱਚ ਉਹ ਆਪਾ ਗਵਾਉਣ ਵਾਲੀ ਨਹੀਂ ਹੋਣੀ।
ਮੱਕੜ ਸਾਹਿਬ, ਅੱਜ ਪੰਜਾਬ ਦੀ ਧੀ ਨੇ Kangna ਰਣੌਤ ਦੇ ਨਾਲ ਜੋ ਕੀਤਾ, ਜੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਸਾਹਮਣੇ ਆ ਰਹੀ ਹੈ ਕਿ ਥੱਪੜ ਜੜ ਦਿੱਤਾਗਾ, ਤੁਸੀਂ ਇਸ ਪੱਖ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਬਹੁਤ ਸਾਰੇ ਕਾਰਨ ਨੇ। ਜੇ ਤਾਂ ਸੋਸ਼ਲ ਮੀਡੀਆ ਦੇ ਟ੍ਰੈਂਡ ਤੇ ਸੋਸ਼ਲ ਮੀਡੀਆ ਦੇ ਵੇਵ ਕਿੱਧਰ ਨੂੰ ਵਹਾਅ ਵਹਿ ਰਿਹਾ, ਫਿਰ ਤਾਂ ਤੁਸੀਂ ਬਹੁਤ ਐਪਰੀਸ਼ੀਏਟ ਕਰੋਗੇ ਕਿ ਸਿਰਾ ਲਾਤਾ, ਐਂਡ ਲਾਤਾ, ਧੀਏ ਕਮਾਲ ਕਰਤਾ।
ਹੂੰ
ਉਹ ਮੈਂ ਦੇਖ ਰਿਹਾ ਕਿ ਰੀਲਾਂ ਪੈ ਰਹੀਆਂ, ਉਹ ਸਿੱਧੂ ਮੂਸੇ ਵਾਲੇ ਦਾ ਗਾਣਾ ਲੱਗ ਰਿਹਾ, ਜੱਟੀ ਜਿਉਣੇ ਮੋੜ ਦੀ ਤਸਵੀਰ ਵਰਗੀ, ਉਹ ਗਾਣਾ ਲੱਗ ਰਿਹਾ, ਜਾਂ ਕਿੰਗ ਸ਼ਿਟ ਗਾਣਾ ਜਿਹੜਾ ਸ਼ੁਭ ਦਾ ਉਹ ਲੱਗ ਰਿਹਾ।
ਜੀ। ਹੂੰ
ਇਹ ਇੱਕ ਹਿੱਸਾ ਹੈ ਸੋਸ਼ਲ ਮੀਡੀਆ ਦਾ, ਇਸ 'ਚ ਕੋਈ ਦੋ ਰਾਏ ਨਹੀਂ ਤੇ ਕਿ Kangna ਰਣੌਤ ਦੇ ਖਿਲਾਫ ਪੰਜਾਬ ਦੇ ਜਜ਼ਬਾਤ ਬਹੁਤ ਜ਼ਿਆਦਾ ਸਟਰੋਂਗ ਨੇ, ਖਿਲਾਫ ਨੇ।
ਹੂੰ
ਉਹ ਕਿਉਂ ਨੇ? ਉਹਦਾ ਕਾਰਨ Kangna ਰਣੌਤ ਆਪ ਹੈ। Kangna ਰਣੌਤ ਨੇ ਲਗਾਤਾਰ ਕਿਸਾਨਾਂ ਦੀਆਂ ਮਾਵਾਂ ਨੂੰ ਭਾੜੇ ਤੇ ਲਿਆਈਆਂ ਹੋਈਆਂ 100-100 ਰੁਪਏ ਦੀਆਂ ਔਰਤਾਂ ਦੱਸਿਆ।
ਜੀ।
Kangna ਰਣੌਤ ਨੇ ਪੰਜਾਬ ਦੇ ਸਿੱਖਾਂ ਨੂੰ ਸਿੱਧਾ ਟਾਰਗੇਟ ਕਰਕੇ ਅੱਤਵਾਦੀ ਕਿਹਾ।
ਹੂੰ
Kangna ਰਣੌਤ ਨੇ ਸ਼ੁਭ ਵਰਗੇ ਸਿੰਗਰਾਂ ਨੂੰ ਐਵੇਂ ਹੀ ਵਿੱਚ ਪੋਕ ਕਰਕੇ ਟਾਰਗੇਟ ਕੀਤਾ। Kangna ਰਣੌਤ ਨੂੰ ਪੱਗ ਤੋਂ ਸ਼ਾਇਦ ਕੋਈ ਪ੍ਰੋਬਲਮ ਹੋਵੇ, ਉਹ ਦਿਲਜੀਤ ਦੋਸਾਂਝ ਨਾਲ ਪੰਗੇ ਲੈਂਦੀ ਰਹੀ, ਕਿਉਂਕਿ ਦਿਲਜੀਤ ਇਕੱਲਾ ਨਹੀਂ ਸੀਗਾ, ਜਿਹੜਾ ਕਿਸਾਨ ਅੰਦੋਲਨ 'ਚ ਸਪੋਰਟ ਕਰ ਰਿਹਾ ਸੀਗਾ, ਜਾਂ ਸ਼ੁਭ ਕੱਲਾ ਨਹੀਂ ਹੈ ਜਿਹੜਾ ਇਸ ਲੈਵਲ ਤੇ ਪਹੁੰਚਿਆ। ਤਾਂ ਤੁਸੀਂ ਦੇਖੋ ਨਾ, ਏਪੀ ਢਿੱਲੋਂ ਵੀ ਉਸ ਲੈਵਲ ਤੇ ਹੈ, ਪਰ ਉਹ ਪੱਗ ਨਹੀਂ ਬੰਨ੍ਹਦਾ। ਤਾਂ ਇਹ ਚਰਚਾਵਾਂ ਪੰਜਾਬ 'ਚ ਹੋਈਆਂ ਕਿ ਸ਼ਾਇਦ Kangna ਜਾਣਬੁੱਝ ਕੇ ਟਾਰਗੇਟ ਕਰ ਰਹੀ ਹੈ ਦਸਤਾਰ ਨੂੰ, ਸਿੱਖਾਂ ਨੂੰ। ਔਰ ਪੰਜਾਬ ਦੇ ਵਿੱਚ ਇੱਕ ਇਹ ਜਿਵੇਂ ਬਹੁਤ ਸਾਰੇ ਨੈਸ਼ਨਲ ਮੀਡੀਆ ਦੇ ਉੱਤੇ ਆਉਣ ਵਾਲੇ ਬੰਦੇ ਨੇ, ਜਿਹਦੇ ਚੋਂ ਮੇਜਰ ਗੌਰਵ ਆਰੀਆ ਹੋ ਗਿਆ, Kangna ਰਣੌਤ ਹੋ ਗਈ, ਅਨੁਪਮ ਖੇਰ ਹੋ ਗਿਆ, ਰਮਨ ਮਲਿਕ ਇੱਕ ਬੀਜੇਪੀ ਦਾ ਆਗੂ ਹੈ ਉਹ ਹੋ ਗਿਆ, ਇਸ ਤਰ੍ਹਾਂ ਦੇ ਬੰਦਿਆਂ ਨੇ ਲਗਾਤਾਰ ਪਿਛਲੇ 2-3 ਸਾਲਾਂ 'ਚ ਬਿਆਨ ਦਿੱਤੇ ਜਿਹੜੇ ਪੰਜਾਬ ਨੂੰ ਗਲਤ ਤਰੀਕੇ ਨਾਲ ਰਿਪਰੈਜ਼ੈਂਟ ਕਰਦੇ ਸੀ। ਹੁਣ ਇਸ ਘਟਨਾ ਨੂੰ ਇੱਕ ਪਾਸੇ ਰੱਖੋ, ਇਹ ਮਾਇਨੇ ਨਹੀਂ ਰੱਖਦਾ ਮੈਂ ਕੀ ਸੋਚਦਾ।
ਹੂੰ ਜੀ
ਮੰਨ ਲਓ ਮੈਂ ਹੁਣ ਸ਼ੋਅ ਦੇ ਵਿੱਚ ਤੁਹਾਨੂੰ ਇਹ ਕਹਾਂ ਕਿ ਬਹੁਤ ਕਮਾਲ ਹੋ ਗਿਆ, ਐਂਡ ਲੱਗ ਗਿਆ, ਸਿਰਾ ਲੱਗ ਗਿਆ, ਉਹ ਵੀ ਗੱਲ ਵਾਜਬ ਨਹੀਂ ਹੈ।
ਹੂੰ
ਤੇ ਜੇ ਮੈਂ ਇਹ ਕਹਾਂ ਕਿ ਨਹੀਂ, ਤਾਂ ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਕਿੱਧਰ ਜਾ ਰਿਹਾ, ਮੈਂ ਉਹ ਗੱਲ ਨਹੀਂ ਕਰੂੰਗਾ, ਕੌੜੀ ਭਾਵੇਂ ਲੱਗ ਜੇ।
ਜੀ।
ਕਿਸੇ ਵੀ ਔਰਤ
ਬਤੌਰ ਜਰਨਲਿਸਟ ਤੁਸੀਂ ਕੀ ਸੋਚਦੇ ਆ ਕਿ ਜਰਨਲਿਸਟ?
ਚਪੇੜ ਵੱਜਦੀ ਹੈ ਤਾਂ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਤਾਂ ਨਹੀਂ ਕਰਦਾ, ਪਰ ਮੈਂ ਫਿਰ ਇਹ ਗੱਲ ਕਹਿ ਰਿਹਾ ਕਿ ਜੋ ਹੋਇਆ Kangna ਉਹਦੇ ਲਈ ਜ਼ਿੰਮੇਦਾਰ ਤਾਂ ਆਪ ਹੈ, ਕਿਉਂਕਿ ਕੁਲਵਿੰਦਰ ਕੌਰ ਕੌਣ ਹੈ?
ਹੂੰ
ਕੁਲਵਿੰਦਰ ਕੌਰ CISF ਦੀ ਮੁਲਾਜ਼ਮ, ਪੈਰਾਮਿਲਟਰੀ ਫੋਰਸਸ ਦੀ ਮੁਲਾਜ਼ਮ ਹੋਣ ਦੇ ਨਾਲ ਨਾਲ ਇੱਕ ਫਾਰਮਰ ਦੀ ਧੀ ਹੈ, ਇੱਕ ਸਿੱਖ ਪਰਿਵਾਰ ਦੀ ਬੱਚੀ ਹੈ, ਜਿਹਨੇ ਉਸ ਵੇਲੇ ਜਦੋਂ ਡਿਊਟੀ ਕਰ, ਮੈਨੂੰ ਨਹੀਂ ਪਤਾ ਉਹ ਕਦੋਂ ਜੁਆਇਨ ਕੀਤਾ ਉਸ ਬੱਚੀ ਨੇ, ਕਿਸਾਨ ਅੰਦੋਲਨ ਤੋਂ ਬਾਅਦ ਕੀਤਾ ਹੈ ਜਾਂ ਪਹਿਲਾਂ ਦਾ ਕੀਤਾ ਹੈ।
ਜੀ ਜੀ। ਹੂੰ 8 ਬੈਚ ਦੀ ਦੱਸੀ ਜਾ ਰਹੀ ਹੈ।
ਜੇ ਉਹ 2008 ਦੀ ਤਾਂ 15 ਸਾਲ ਹੋ ਗਏ ਫਿਰ ਤਾਂ ਜੁਆਇਨ ਕੀਤਿਆਂ।
ਹੂੰ ਹੂੰ
ਤਾਂ ਜਿਸ ਵੇਲੇ ਉਹਦੀ ਮਾਂ, ਉਹਦਾ ਭਰਾ, ਉਹਦਾ ਪਿਓ ਠੰਡੀਆਂ ਰਾਤਾਂ 'ਚ ਸੜਕਾਂ ਤੇ ਆਪਦੇ ਹੱਕਾਂ ਖਾਤਰ ਸੰਵਿਧਾਨਕ ਪ੍ਰੋਟੈਸਟ ਕਰ ਰਹੇ ਸੀ, ਉਦੋਂ ਜਦੋਂ ਇਹ ਬਿਆਨ ਆਇਆ ਹੋਣਾ ਕਿ 100 ਰੁਪਏ 'ਚ ਭਾੜੇ ਤੇ ਲਿਜਾਈਆਂ ਜਾਂਦੀਆਂ ਔਰਤਾਂ, ਤਾਂ ਕਿਸੇ ਵੀ ਔਰਤ ਨੂੰ, ਕਿਸੇ ਵੀ ਧੀ ਨੂੰ, ਉਹਦੇ ਜਜ਼ਬਾਤਾਂ ਨੂੰ ਠੇਸ ਪਹੁੰਚਦੀ ਹੈ। ਦੂਜੀ ਗੱਲ, ਇਹ ਪੰਜਾਬ ਦਾ ਉਹ ਖਿੱਤਾ ਹੈ ਜਿੱਥੇ ਅਸੀਂ ਗੁੜਤੀ ਹੀ ਅਣਖ ਦੀ ਲੈ ਕੇ ਚੱਲਦੇ ਹਾਂ।
ਹੂੰ
ਹੁਣ ਇਹਦੇ 'ਚ ਮੈਂ ਵਾਇਲੈਂਸ ਨੂੰ ਐਪਰੀਸ਼ੀਏਟ ਨਹੀਂ ਕਰ ਰਿਹਾ, ਮੈਂ ਘਟਨਾ ਵਾਪਰੀ ਉਹਦੇ ਪਿੱਛੇ ਦੇ ਕਾਰਨ ਡਿਸਕਸ ਕਰ ਰਹੇ ਹਾਂ, ਆਪਾਂ ਸਾਈਕੋਲੋਜੀ ਡਿਸਕਸ ਕਰ ਰਹੇ ਹਾਂ।
ਜੀ ਹੂੰ
ਜੇ ਤੁਸੀਂ ਤੇ ਮੈਂ ਵੀ ਹੋਈਏ ਤੇ ਸਾਡੇ ਮੂਹਰੇ ਇਸ ਤਰ੍ਹਾਂ ਦੀ ਜ਼ਿੰਦਗੀ 'ਚ ਸਥਿਤੀ ਆਣ ਬਣੇ, ਤੇ ਜੇ ਅਣਖ ਤੇ ਗੈਰਤ ਹੈ ਤੇ ਸ਼ਾਇਦ ਇਹ ਕੁਝ ਤੁਸੀਂ ਕਰਦੇ ਹੋ।
ਹੂੰ
ਪੰਜਾਬ ਨੇ, ਖਾਸ ਤੌਰ ਤੇ ਸਿੱਖਾਂ ਨੇ ਇਹ ਪਾਸਟ 'ਚ ਇਤਿਹਾਸ ਵਾਰ-ਵਾਰ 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 ਦੁਹਰਾਇਆ ਹੈ।
ਹੂੰ
ਜਿਸ ਲੈਵਲ ਦਾ ਕਿਸੇ ਦਾ ਗੁਨਾਹ ਹੈ ਉਸ ਲੈਵਲ ਤੇ ਉਹਨੂੰ ਸਜ਼ਾ ਮਿਲੀ ਹੈ, ਪ੍ਰਧਾਨ ਮੰਤਰੀ ਪੱਧਰ ਤੱਕ ਮਿਲੀ ਹੈ।
ਜੀ
ਤੁਸੀਂ ਦੇਖੋ ਨਾ, ਇਤਿਹਾਸ ਜਾ ਕੇ ਦੇਖੋ, ਜਿਸ ਲੈਵਲ ਦਾ ਗੁਨਾਹ ਹੈ, ਮੈਂ ਦੁਬਾਰਾ ਰਿਪੀਟ ਕਰ ਰਿਹਾ ਇਹ ਗੱਲ, ਜਿਸ ਲੈਵਲ ਦਾ ਕਿਸੇ ਦਾ ਗੁਨਾਹ ਹੈ ਉਸ ਲੈਵਲ ਤੇ ਸਜ਼ਾ ਮਿਲੀ ਹੈ।
ਬਿਲਕੁਲ। ਹੂੰ ਹੂੰ
ਜਿਸ ਲੈਵਲ ਤੇ ਹਿਊਮੈਨਿਟੀ ਨੂੰ ਲੋੜ ਹੈ ਉਸ ਲੈਵਲ ਤੇ ਆਪਦੇ ਘਰ-ਬਾਰ ਵੇਚ ਕੇ ਵੀ ਇਹਨਾਂ ਲੋਕਾਂ ਨੇ ਦੂਜੇ ਦਾ ਘਰ ਭਰਿਆ।
ਬਿਲਕੁਲ।
ਇਹ ਇਸ ਤਰ੍ਹਾਂ ਹੈ ਨਾ, ਸਾਡੇ ਕੋਲੇ ਤਾਂ ਐਗਜ਼ਾਮਪਲਸ ਹੈ ਨਾ।
ਹੂੰ
ਤੁਸੀਂ ਦੇਖੋ ਕਿ ਭਾਈ ਜੈਤਾ ਜੀ ਜਦੋਂ ਗੁਰੂ ਸਾਹਿਬ ਦਾ ਸੀਸ ਕੱਲਾ ਲੈ ਕੇ ਆਉਂਦੇ ਆ ਤੇ ਜਿਹੜਾ ਗੁਰੂ ਸਾਹਿਬ ਦੀ ਬਾਕੀ ਬਾਡੀ ਹੈ ਉਹ ਆਪਦੇ ਘਰ ਨੂੰ ਉਹਦੇ ਅੰਦਰ ਰੱਖ ਕੇ ਅੱਗ ਲਾ ਦਿੰਦੇ ਆ, ਸੰਸਕਾਰ ਹੋ ਜਾਂਦਾ ਉਹਦੇ 'ਚ, ਤੇ ਬਾਕੀ ਸੀਸ ਉਹ ਲੈ ਕੇ ਆਉਂਦੇ ਆ ਅਨੰਦਪੁਰ ਸਾਹਿਬ ਦਸਮ ਪਿਤਾ ਦੇ ਕੋਲੇ।
ਹੂੰ ਜੀ।
ਤਾਂ ਕੀ ਹੋਇਆ? ਉਹਨਾਂ ਨੇ ਆਪਾ ਹੀ ਵਾਰਤਾ।
ਹੂੰ
ਸਾਡੇ ਕੋਲ ਭਾਈ ਮੋਤੀ ਰਾਮ ਮਹਿਰਾ ਵੀ ਨੇ, ਇਹ ਸਾਰੇ ਸਿੱਖ ਹੀ ਨੇ।
ਬਿਲਕੁਲ, ਬਹੁਤ ਸਾਰੀਆਂ ਉਦਾਹਰਨਾਂ ਸਾਡੇ ਕੋਲ।
ਭਾਈ ਮੋਤੀ ਮਹਿਰਾ ਸਿੱਖ ਹੀ ਨੇ, ਉਹ ਬਾਅਦ ਚ ਦੀਵਾਨ ਟੋਡਰ ਮੱਲ ਉਹ ਸਿੱਖ ਹੀ ਨੇ, ਗੁਰੂ ਸਾਹਿਬ ਦੇ ਸਿੱਖ ਹੀ ਨੇ, ਜਿਨ੍ਹਾਂ ਨੇ ਅਸ਼ਰਫੀਆਂ ਵਿਛਾਤੀਆਂ ਤੇ ਬਾਅਦ ਚ ਸਾਰੇ ਟੱਬਰ ਨੂੰ ਉਹਨਾਂ ਦੇ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ।
ਹੂੰ ਜੀ। ਹੂੰ ਜੀ।
ਪਤਾ ਸੀ ਉਹਨਾਂ ਨੂੰ ਕਿ ਮਾਰਨਾ। ਸੋ ਕੀ ਹੈ ਕਿ ਤੁਸੀਂ ਦੋਵਾਂ ਚੀਜ਼ਾਂ ਨੂੰ ਦੇਖੋ ਕਿ ਇਹ ਜਾਨਾਂ ਦੇ ਵੀ ਦਿੰਦੇ ਆ, ਪਰ ਜਦੋਂ ਤੁਸੀਂ ਜਿਹੋ ਜਿਹਾ ਗੁਨਾਹ ਹੈ ਉਹੋ ਜਿਹੀ ਸਜ਼ਾ ਦੇ ਦਿੰਦੇ ਆ।
ਹੂੰ
ਤਾਂ ਜਿੰਨੀ ਕੁ ਬਦਤਮੀਜ਼ੀ ਨਾਲ ਉਹ ਬੋਲੀ ਹੈ, ਉਹੋ ਜਿਹਾ ਥੱਪੜ ਵੱਜਿਆ।
ਉਹ ਤਾਂ ਹੁਣ ਵੀ ਘਟਨਾ ਤੋਂ ਬਾਅਦ ਵੀ ਫਿਰ ਬਿਆਨ ਉਹੀ।
ਮੈਂ ਫਿਰ ਕਹਿ ਰਿਹਾ, ਮੈਂ ਵਾਇਲੈਂਸ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ। ਮੈਂ ਇਹ ਵੀ ਨਹੀਂ ਕਹਿੰਦਾ ਕਿਸੇ ਔਰਤ ਦੇ ਥੱਪੜ ਵੱਜੇ ਕਿਸੇ, ਹਾਂ ਜੇ ਕਿਸੇ ਮਰਦ ਨੇ ਮਾਰਿਆ ਹੁੰਦਾ ਤਾਂ ਸ਼ਾਇਦ ਬਹੁਤ ਕ੍ਰਿਟੀਸਾਈਜ਼ ਹੁੰਦਾ, ਔਰਤ ਨੇ ਔਰਤ ਨਾਲ ਕਰ ਲਿਆ। ਊਂ ਵੀ ਤਾਂ ਇਹ ਆਪਸ 'ਚ ਬਾਲੀਵੁੱਡ ਵਾਲੀਆਂ ਉਲਝ ਜਾਂਦੀਆਂ, ਥੱਪੜੋ ਥੱਪੜੀ ਹੋ ਜਾਂਦੀਆਂ, ਜੁੰਡੇ ਇੱਕ ਦੂਜੇ ਦੇ ਕਰ ਲੈਂਦੀਆਂ। ਉਦੋਂ ਤਾਂ ਕਿਸੇ ਨੂੰ ਇਹ ਮੈਂ ਤਾਂ ਬੋਲ ਰਿਹਾ, ਇੱਕ ਨਾ ਹੁਣੇ ਜਰਨਲਿਸਟ ਇੰਗਲਿਸ਼ ਦੀ ਵੱਡੀ ਜਰਨਲਿਸਟ ਹੈ, ਉਹਦਾ ਮੈਨੂੰ ਮੈਸੇਜ ਆਇਆ ਕਿ ਤੁਸੀਂ ਇੱਕ ਔਰਤ ਦੇ ਨਾਲ ਹੋਈ ਐਸੀ ਗੱਲ ਨੂੰ ਪ੍ਰਮੋਟ, ਤੁਸੀਂ ਐਪਰੀਸ਼ੀਏਟ ਕਿਵੇਂ ਕਰ ਸਕਦੇ ਹੋ?
ਪਰ ਹੁਣ
ਤੇ ਮੈਂ ਕਿਹਾ ਇਹ ਔਰਤ ਵੱਲੋਂ ਹੀ ਕੀਤਾ ਗਿਆ ਨਾ।
ਹੂੰ
ਇਹ ਇੱਕ ਐਸਪੈਕਟ ਹੈ। ਹੁਣ ਦੂਜੇ ਐਸਪੈਕਟ ਤੇ ਆ ਜਾਓ ਕਿ ਇਹ ਹੋਇਆ ਕਿਉਂ, ਉਹਦੇ ਅੰਦਰ ਦੇ ਜਜ਼ਬਾਤ ਹੋਣਗੇ।
ਜੀ।
ਪਹਿਲਾਂ ਤਾਂ ਮੈਨੂੰ ਇਹ ਲੱਗ ਰਿਹਾ ਕਿ ਹਾਲੇ ਪੂਰੀ ਗੱਲ ਸਾਹਮਣੇ ਆਉਣ ਦਿਓ, Kangna ਨੇ ਕੋਈ ਪੁੱਠੀ ਸਿੱਧੀ ਗੱਲ ਜ਼ਰੂਰ ਕੀਤੀ ਹੋਊਗੀ, ਇਹ ਮੇਰਾ ਅਨੁਮਾਨ ਹੈ।
ਹਾਂ, ਇਹ ਚਰਚਾ ਚੱਲ ਰਹੀ ਹੈ, ਬਿਲਕੁਲ ਇਹ ਚਰਚਾ ਮੱਕੜ ਸਾਹਿਬ ਚੱਲ ਰਹੀ ਹੈ।
Kangna ਕੁਛ ਨਾ ਕੋਈ ਬੋਲੀ ਜ਼ਰੂਰ ਹੋਊਗੀ।
ਕਹਿੰਦੇ ਜਦੋਂ ਚੈਕਿੰਗ ਦੇ ਦੌਰਾਨ ਗਈ ਹੈ ਨਾ, ਤਾਂ ਉਦੋਂ Kangna ਰਣੌਤ ਨੇ ਕੋਈ ਸ਼ਬਦ ਬੋਲੇ ਨੇ ਜਿਹਦੇ ਕਰਕੇ ਉਹਨੂੰ ਗੁੱਸਾ ਆਇਆ।
ਬੋਲੇ ਹਾਂ, ਇਹ ਗੱਲ ਪੂਰੀ ਆ ਜਾਣ ਦੋ ਸਾਹਮਣੇ।
ਹੂੰ
ਪਹਿਲੀ ਗੱਲ ਤਾਂ ਪ੍ਰਵੋਕ ਕੀਤਾ ਹੋਣਾ, ਜੇ ਉਹ 2008 ਬੈਚ ਦੀ ਹੈ ਤਾਂ ਇੰਨੇ ਸਾਲਾਂ ਦੀ ਡਿਊਟੀ ਦੇ ਵਿੱਚ ਉਹ ਆਪਾ ਗਵਾਉਣ ਵਾਲੀ ਨਹੀਂ ਹੋਣੀ। ਜਿਹੜੀ ਵੀਡੀਓ ਆਈ ਹੈ, ਜਿੰਨਾ ਉਹ ਆਪਾ ਗਵਾ ਰਹੀ ਹੈ ਔਰ ਗੁੱਸੇ 'ਚ ਹੈ ਕੁੜੀ, ਇਹਦਾ ਮਤਲਬ ਕਿ ਬਹੁਤ ਵੱਡੀ ਗੱਲ ਉਹਦੇ ਨਾਲ ਵਾਪਰੀ। ਜੇ ਨਹੀਂ ਵੀ ਵਾਪਰੀ ਤਾਂ ਜਦੋਂ ਉਹ ਆ ਰਹੀ ਹੈ ਤਾਂ ਦੇਖ ਕੇ ਆਪ ਮੁਹਾਰੇ ਗੁੱਸਾ ਤਾਂ ਆਇਆ, ਕਿਉਂਕਿ ਇਹ ਮਨੁੱਖੀ ਸੁਭਾਅ ਦੀ ਇੱਕ ਐਗਜ਼ਾਮਪਲ ਹੈ ਕਿ ਜਿਸ ਤਰੀਕੇ ਨਾਲ ਮਾਵਾਂ ਭੈਣਾਂ ਬਾਰੇ ਬੋਲਿਆ ਗਿਆ, ਪੰਜਾਬ ਨਹੀਂ ਹੈ ਬਰਦਾਸ਼ਤ ਕਰਦਾ। ਹੁਣ ਵੱਡੀ ਗੱਲ ਕੀ ਆਉਂਦੀ ਹੈ, Kangna ਰਣੌਤ ਨੇ ਜਿਹੜੀ ਵੀਡੀਓ ਪਾਈ ਹੈ, ਦੇਖੋ ਕਿੰਨੀ ਚਲਾਕੀ ਹੈ ਉਹਦੇ ਵਿੱਚ। ਮਸਲਾ ਕੁਲਵਿੰਦਰ ਕੌਰ ਨਾਲ ਹੈ, ਮਸਲਾ ਹੈ ਕਿ ਏਅਰਪੋਰਟ ਦੇ ਉੱਤੇ ਥੱਪੜ ਵੱਜਿਆ, ਕਿੰਨਾ ਵੱਜਿਆ, ਨਹੀਂ ਵੱਜਿਆ, ਤੂੰ ਪਹਿਲਾਂ ਕੁਝ ਬੋਲੀ ਨਹੀਂ ਬੋਲੀ, ਕੁਲਵਿੰਦਰ ਕੌਰ ਦਾ ਕੀ ਵਰਜਨ ਹੈ, ਕੁਝ ਵੀ ਸਾਹਮਣੇ ਨਹੀਂ ਆਇਆ।
ਜੀ।
ਵਨ ਸਾਈਡਡ ਗੱਲ ਸਾਹਮਣੇ ਆਈ। Kangna ਨੇ ਕਿਹਾ ਪੰਜਾਬ ਦੇ ਵਿੱਚ ਅੱਤਵਾਦ ਤੇ ਅਲਗਾਵਵਾਦ ਵੱਧ ਰਿਹਾ, ਇਹਦਾ ਕੀ ਹੋਊਗਾ? ਕਿਹੜਾ ਅੱਤਵਾਦ ਵੱਧ ਰਿਹਾ ਜੀ, ਕਿਹੜਾ ਅਲਗਾਵਵਾਦ ਵੱਧ ਰਿਹਾ ਜੀ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਜੇ ਦੋ ਆਜ਼ਾਦ ਜਿੱਤੇ ਆ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਲੋਕਾਂ ਨੇ ਵੋਟ ਪਾਇਆ ਤਾਂ ਜਿੱਤੇ ਆ। ਪੰਜਾਬ ਅੱਜ ਦਾ ਆਪਦੇ ਹੱਕਾਂ ਖਾਤਰ ਨਹੀਂ ਲੜਦਾ ਆਇਆ। ਪੰਜਾਬ ਉਦੋਂ ਵੀ ਸੰਨ ਲਾ ਕੇ ਤੁਹਾਡੇ ਵਾਸਤੇ ਬੈਠਾ ਸੀ ਜਦੋਂ ਤੇਰੀਆਂ 30 ਪੁਸ਼ਤਾਂ ਪੈਦਾ ਨਹੀਂ ਹੋਈਆਂ ਸੀਗੀਆਂ, ਤੇ ਉਦੋਂ ਪੂਰੇ ਪੰਜਾਬ ਇੰਡੀਆ 'ਚ ਸਾਊਥ ਤੱਕ, ਤੇ ਇਹ ਤਾਂ ਦੇਵ ਭੂਮੀ ਪੰਜਾਬ ਦਾ ਹੀ ਹਿੱਸਾ ਸੀਗੀ ਨਾ, ਜਿੱਥੇ ਹੁਣ ਇਹ Kangna, ਇਹ ਸਾਰਾ ਇਲਾਕਾ ਤਾਂ ਪੰਜਾਬ ਹੀ ਸੀ, ਮੰਡੀ ਵੀ, ਤਾਂ ਇਹ ਪੰਜਾਬ ਹੀ ਠੱਲ ਪਾਉਂਦਾ ਆਇਆ।
ਬਿਲਕੁਲ।
ਇਹ ਪੰਜਾਬ ਹੀ ਹੈ ਜਿਹੜਾ ਹਮੇਸ਼ਾ ਵਾਰ ਉਧਰੋਂ ਹੋਏ ਅਟੈਕਸ ਨੂੰ ਰੋਕਦਾ ਆਇਆ ਤੇ ਜੇ ਕੋਈ ਅੰਦਰ ਵੜ ਵੀ ਆਇਆ, ਵਾਪਸੀ ਤੇ ਧੀਆਂ ਨੂੰ ਚੱਕ ਕੇ ਲੈ ਜਾਂਦਾ ਸੀ ਜੇ, ਤੇ ਫਿਰ ਜਾਂਦਿਆਂ ਨੂੰ ਉਹ ਡੱਕ ਲੈਂਦੇ ਸੀ। ਇਹ ਪੰਜਾਬ ਹੀ ਸੀਗਾ। ਇਹ ਪੰਜਾਬ ਕੁਝ ਨਵਾਂ ਨਹੀਂ ਹੈ ਕਿ ਜੇ ਪੰਜਾਬ ਦੇ ਨੌਜਵਾਨਾਂ ਦੇ ਸੁਭਾਅ ਨੂੰ ਤੁਸੀਂ ਇਹ ਸਮਝੋਗੇ, ਇਹ ਅੱਤਵਾਦ ਨਹੀਂ ਹੈ। ਜਦੋਂ ਇਹ ਸ਼ਬਦ ਬੋਲਿਆ ਗਿਆ ਕਿ Kangna ਰਣੌਤ ਦੇ ਉੱਤੇ ਕਿਸੇ ਤਰ੍ਹਾਂ ਦਾ ਪਰਚਾ ਹੋਊਗਾ, ਕਿ how dare you? ਕਿਸੇ ਨੇ ਅੱਜ ਤੱਕ ਕਿਹਾ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਅੱਤਵਾਦ ਫੈਲਿਆ? ਕਿਸੇ ਨੇ ਕਿਹਾ ਕਿ ਮਹਾਰਾਸ਼ਟਰ ਦੇ ਵਿੱਚ ਹੀ ਅੱਤਵਾਦ ਹੈ, ਯੂਪੀ ਦੇ ਵਿੱਚ ਅੱਤਵਾਦ ਹੈ? ਤੁਸੀਂ ਐਡੇ ਵੱਡੇ ਸ਼ਬਦ ਪੰਜਾਬ ਲਈ ਬੋਲ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਰੈਗੂਲਰਲੀ ਲਗਾਤਾਰ ਪਿਛਲੇ 4 ਸਾਲਾਂ 'ਚ ਪੰਜਾਬ ਦੇ ਵਿੱਚ ਖਾਲਿਸਤਾਨ, ਅੱਤਵਾਦ, ਟੈਰਰਿਸਟ, ਟੈਰਰਿਜ਼ਮ ਆ ਸ਼ਬਦ ਬੋਲ ਬੋਲ ਕੇ, ਬੋਲ ਬੋਲ ਕੇ ਪੰਜਾਬ ਨੂੰ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਪਾਉਣਾ ਚਾਹੁੰਦੇ ਹੋ? ਇੱਕ ਘਟਨਾ ਵਾਪਰਦੀ ਹੈ, ਥੱਪੜ ਵੱਜਿਆ ਜੇ ਤੇ ਉਹ ਅੱਤਵਾਦ ਹੈ? ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਇਸ ਗੱਲ 'ਚ ਨਹੀਂ ਹੈ ਕਿ ਮੇਰਾ ਓਪੀਨੀਅਨ ਇਹਦੇ ਤੇ ਕੀ ਹੈ ਜਾਂ ਤੁਹਾਡਾ ਓਪੀਨੀਅਨ ਕੀ ਹੈ ਜਾਂ ਪੋਲੀਟੀਸ਼ੀਅਨਾਂ ਦਾ ਓਪੀਨੀਅਨ ਕੀ ਹੈ ਜਾਂ ਸਿੰਗਰਾਂ ਦਾ ਓਪੀਨੀਅਨ ਕੀ ਹੈ। ਪਹਿਲੀ ਗੱਲ, ਕੀ ਘਟਨਾ ਵਾਪਰੀ ਹੈ ਇੰਪੋਰਟੈਂਟ ਹੈ, ਕਿਉਂ ਵਾਪਰੀ ਹੈ ਬਹੁਤ ਇੰਪੋਰਟੈਂਟ ਹੈ, ਕਿਵੇਂ ਵਾਪਰੀ ਹੈ ਉਸ ਤੋਂ ਵੱਧ ਇੰਪੋਰਟੈਂਟ ਹੈ, ਉਹਦੇ ਪਿੱਛੇ ਦੀ ਸਾਈਕੋਲੋਜੀ ਕੀ ਹੈ ਇਹ ਬਹੁਤ ਇੰਪੋਰਟੈਂਟ ਹੈ, ਐਕਚੁਅਲ ਫੈਕਟਸ ਕੀ ਨੇ ਇਹ ਬਹੁਤ ਇੰਪੋਰਟੈਂਟ ਹੈ। ਤੇ ਅਖੀਰਲੀ ਗੱਲ ਇਹ ਹੈ ਕਿ ਜਿਹੜਾ ਇਹ ਬਿਆਨ Kangna ਰਣੌਤ ਨੇ ਦਿੱਤਾ, ਇਹ ਸ਼ਰਮਨਾਕ ਹੈ। ਇਹ ਕੋਈ ਪੰਜਾਬ ਦੇ ਵਿੱਚ ਕੋਈ ਅੱਤਵਾਦ ਜਾਂ ਅਲਗਾਵਵਾਦ ਨਹੀਂ ਹੈ। ਪੰਜਾਬ ਆਪਦੇ ਹੱਕਾਂ ਲਈ ਅੜਦਾ ਖੜਦਾ ਆਇਆ, ਉਹਨੂੰ ਆਉਂਦਾ, ਉਹਦੀ ਜਵਾਨੀ ਦੇ ਵਿੱਚ ਇੱਕ ਨਵੀਂ ਐਨਰਜੀ ਆਈ ਹੈ ਕਿ ਉਹ 5 ਸਾਲ ਪਹਿਲਾਂ ਉੜਤਾ ਪੰਜਾਬ ਬਣਾਈ ਸੀ ਨਾ, 6 ਸਾਲ ਪਹਿਲਾਂ 17 ਚ। ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਉਸੇ ਤਰੀਕੇ ਨਾਲ ਟੀਕੇ ਲਾ ਕੇ ਬੈਠੇ ਰਹੀਏ ਤੇ ਤੁਸੀਂ ਬੰਬੇ ਦੀਆਂ ਹਾਈ ਰਾਈਜ਼ਰਸ 'ਚ ਬਹਿ ਕੇ ਤਾੜੀਆਂ ਮਾਰ ਕੇ ਫਿਲਮਾਂ ਬਣਾਓ ਉੜਤਾ ਪੰਜਾਬ? ਅੱਜ ਭਾਈ ਜਸਵੰਤ ਸਿੰਘ ਖਾਲੜਾ ਤੇ ਫਿਲਮ ਕਿਉਂ ਨਹੀਂ ਰਿਲੀਜ਼ ਕਰ ਰਹੇ ਤੁਸੀਂ? ਆਓ ਅੱਜ ਜਨਰਲ ਸ਼ਬੇਗ ਸਿੰਘ ਤੇ Kangna ਰਣੌਤ ਫਿਲਮ ਬਣਾਓ ਨਾ। ਆਓ ਅੱਜ ਪੰਜਾਬ 'ਚ ਹਰੀ ਸਿੰਘ ਨਲੂਆ ਤੁਹਾਨੂੰ ਅਸੀਂ ਕਿਰਦਾਰ ਦਿੰਨੇ ਆ, ਬਾਹੂਬਲੀ ਤਾਂ ਕਿਹੜੀ ਫਿਲਮ ਬਣਨੀ ਹੈ, ਤੁਸੀਂ ਆਓ ਤੁਹਾਨੂੰ ਕਿਰਦਾਰ ਦੱਸਦੇ ਹਾਂ ਅਸੀਂ ਕੀ ਹੁੰਦੇ ਨੇ। ਭਾਈ ਮਣੀ ਸਿੰਘ ਦੇ ਪਰਿਵਾਰ ਦੇ ਉੱਤੇ ਫਿਲਮ ਬਣਾ ਕੇ ਤੁਹਾਨੂੰ ਦੱਸੀਏ ਕਿ ਕੁਰਬਾਨੀ ਕੀ ਹੈ। ਪੰਚਮ ਪਾਤਸ਼ਾਹ ਦੇ ਆ ਦਿਹਾੜੇ, ਅੱਜ ਤਾਂ ਵੈਸੇ ਵੀ ਘੱਲੂਘਾਰਾ ਦਿਵਸ ਸੀਗਾ ਔਰ ਤੈਨੂੰ ਸ਼ਰਮ ਆਉਣੀ ਚਾਹੀਦੀ ਇਹ ਗੱਲ ਕਹਿਣੀ ਕਿ ਪੰਜਾਬ 'ਚ ਅੱਤਵਾਦ ਹੈ। ਇਹੋ ਜਿਹਾ ਪੰਜਾਬ 'ਚ ਅਮਨ ਸ਼ਾਂਤੀ ਹੈ। ਪੋਲਰਾਈਜੇਸ਼ਨ ਨੂੰ ਪੰਜਾਬ ਨੇ ਰਿਜੈਕਟ ਕੀਤਾ। ਹਿੰਦੂ ਸਿੱਖ ਭਾਈਚਾਰੇ ਦੀ ਜੇ ਕਿਤੇ ਮਿਸਾਲ ਹੈ ਤਾਂ ਉਹ ਪੰਜਾਬ ਹੈ, ਜੇ ਸਾਂਝ ਹੈ ਤਾਂ ਉਹ ਪੰਜਾਬ ਹੈ, ਮੁਹੱਬਤ ਹੈ ਤਾਂ ਉਹ ਪੰਜਾਬ ਹੈ। ਜੇ ਇੱਥੇ ਸਾਰੇ ਇਕੱਠੇ ਵਸਦੇ ਹੈ ਤੇ ਕਿਸੇ ਦੀ ਵਾਹ ਵੱਲ ਕੋਈ ਨਹੀਂ ਝਾਕ ਸਕਦਾ, ਉਹ ਪੰਜਾਬ ਹੈ। ਇਹ ਕਾਨਪੁਰ ਨਹੀਂ ਹੈ ਕਿ ਟਾਇਰਾਂ ਗਲਾਂ 'ਚ ਟਾਇਰ ਪਾ ਕੇ ਮਾਰ ਦਿੱਤੇ ਗਏ, ਹੋਇਆ ਦਿੱਲੀ 'ਚ ਤੇ ਬੰਦੇ ਚੁਣ ਚੁਣ ਕੇ ਕਾਨਪੁਰ ਮਾਰੇ ਹੈ ਤੁਸੀਂ।
ਇਹ ਸਾਊਥ 'ਚ ਵੀ ਤੁਹਾਨੂੰ ਪਤਾ ਹੈ, ਕਾਲਜ ਦਾ ਬਿਦਰ ਜਿਹੜਾ ਕਾਲਜ ਹੈ, ਉੱਥੇ ਜਿਉਂਦੇ ਸਟੂਡੈਂਟ ਮਾਰ ਦਿੱਤੇ ਗਏ ਸੀਗੇ। ਇਹ ਪੰਜਾਬ ਹੈ, ਇੱਥੇ ਕਮਿਊਨਲ ਵਾਇਲੈਂਸ ਨਹੀਂ ਹੁੰਦੀ। ਇੱਥੇ ਏਕਾ ਹੈ ਸਾਡੇ 'ਚ। ਪੰਜਾਬ ਦਾ ਹਿੰਦੂ ਸਿੱਖ ਲਈ, ਸਿੱਖ ਹਿੰਦੂ ਲਈ ਖੜਦਾ ਹੈ। ਇੱਥੇ ਕੋਈ ਅੱਤਵਾਦ, ਟੈਰਰਿਜ਼ਮ ਨਾਮ ਦੀ ਚੀਜ਼ ਨਹੀਂ ਹੈ। ਔਰ ਜਿਹਨੂੰ ਤੁਸੀਂ ਅੱਤਵਾਦ ਕਹਿ ਕੇ ਪ੍ਰਚਾਰਿਆ, ਉਹ ਖਾੜਕੂਵਾਦ ਸੀਗਾ ਜਿਹੜਾ ਆਪਣੇ ਹੱਕਾਂ ਖਾਤਰ ਹੋਇਆ ਸੀਗਾ। ਹਥਿਆਰਬੰਦ ਲਹਿਰਾਂ ਪੂਰੀ ਦੁਨੀਆ 'ਚ ਹੁੰਦੀਆਂ, ਕਿੱਥੇ ਨਹੀਂ ਹੋਈ? ਆ ਇਜ਼ਰਾਈਲ ਤੇ ਪੈਲਸਟੀਨ 'ਚ ਤਾਂ ਕਿਸ ਲੈਵਲ ਤੇ ਗੱਲ ਪਹੁੰਚ ਗਈ ਹੈ ਤੇ ਤੁਸੀਂ ਉਹਦੇ 'ਚ ਇਜ਼ਰਾਈਲ ਦਾ ਸਾਥ ਦੇ ਕੇ ਹਿਊਮੈਨਿਟੀ ਦਾ ਕਤਲ ਕਰਨ ਦੇ ਉੱਤੇ ਅੱਜ ਤੁਸੀਂ ਇਹ ਚਰਚਾ ਕਰਦੇ ਹੋ ਕਿ ਇੱਥੇ ਅੱਤਵਾਦ ਹੈ। ਮੈਨੂੰ ਲੱਗਦਾ ਕਿ ਪੰਜਾਬ ਨੂੰ ਇਸ ਨਜ਼ਰੀਏ ਨਾਲ ਨਹੀਂ ਦੇਖਣਾ ਚਾਹੀਦਾ। Kangna ਰਣੌਤ ਕੋਲੇ ਪਾਵਰ ਹੈ। Kangna ਰਣੌਤ ਸਵੇਰੇ ਕਿਸੇ ਦਾ ਚੈਨਲ ਵੀ ਬੰਦ ਕਰਾ ਸਕਦੀ ਹੈ, ਕਿਸੇ ਨੂੰ ਅੰਦਰ ਵੀ ਕਰਾ ਸਕਦੀ ਹੈ, ਪਰ ਇਸ ਘਟਨਾ ਬਾਰੇ ਅਜੇ ਵਕਤ ਆਉਣ ਕੇ ਉਹ ਘਟਨਾ ਬਾਰੇ ਬੋਲਦੀ ਉਹ ਪੰਜਾਬ ਨੂੰ ਅੱਤਵਾਦ ਜਾਂ ਅਲਗਾਵਵਾਦ ਬਾਰੇ ਬੋਲ ਕੇ ਉਹਨੇ ਸ਼ਰਮਨਾਕ ਬਿਆਨ ਦਿੱਤਾ।
ਜੀ।